ਦੋਸਤੋ, ਇੱਕ ਪਾਸੇ ਜਦੋਂ ਪੂਰਾ ਪੰਜਾਬ ਪੱਬਾਂ ਭਾਰ ਹੋਇਆ ਫਿਰਦਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਣ ਨੂੰ, ਉਸੇ ਹੀ ਮੌਕੇ ਬਾਈ ਜੀ ਭੋਲਾ ਸਿੰਘ ਡਗਰੂ ਵਰਗੇ ਇਹੋ ਜਿਹੇ ਵੀ ਲੋਕ ਹੈਗੇ ਆ ਜਿਹੜੇ ਕੈਨੇਡਾ ਪੱਕੇ ਪੈਰੀਂ ਛੱਡ ਕੇ ਵਾਪਸ ਪੰਜਾਬ ਆ ਜਾਂਦੇ ਆ। ਉਹ ਪੰਜਾਬ ਆਉਂਦੇ ਆ ਤੇ ਬਾਬੇ ਨਾਨਕ ਦੀ ਵਰਸੋਈ ਹੋਈ kudrti kheti ਦਾ ਮੁੱਢ ਬੰਨ੍ਹਦੇ ਆ ਆਪਦੇ ਖੇਤ ਦੇ ਵਿੱਚ। ਇਸੇ ਸੰਬੰਧ ਦੇ ਵਿੱਚ ਉਹ ਮੇਰੇ ਨਾਲ ਸੰਪਰਕ ਚ ਆਏ ਤੇ ਅਸੀਂ ਪ੍ਰੋਗਰਾਮ ਬਣਾਇਆ ਕਿ ਇੱਥੇ ਸ੍ਰੀ ਸੁਰੇਸ਼ ਦੇਸਾਈ ਜੀਆਂ ਦੀ ਜਿਹੜੀ water efficient sugarcane farming ਤਕਨੀਕ ਹੈ, ਉਹਦੇ ਤਹਿਤ ਪਿਓਰ kudrti kheti ਵਾਲਾ ਗੰਨਾ ਇੱਥੋਂ ਕਾਸ਼ਤ ਕਰਾਂਗੇ, ਉਸ ਗੰਨੇ ਦਾ ਜੂਸ ਵੇਚਾਂਗੇ, ਉਸ ਗੰਨੇ ਤੋਂ ਗੁੜ ਬਣਾ ਕੇ ਵੇਚਾਂਗੇ, ਸ਼ੱਕਰ ਬਣਾ ਕੇ ਵੇਚਾਂਗੇ। ਮੋਗਾ ਫਿਰੋਜ਼ਪੁਰ ਰੋਡ ਦੇ ਉੱਤੇ ਗੁਰਦੁਆਰਾ ਤੰਬੂ ਮਾਲ ਸਥਿਤ ਹੈ ਤੇ ਉਸ ਬਿਲਕੁਲ ਚਰਨਾਂ ਦੇ ਵਿੱਚ ਸੱਤਵੀਂ ਪਾਤਸ਼ਾਹੀ ਦਾ ਗੁਰਦੁਆਰਾ ਇਹ ਖੇਤ ਹੈ। ਸੋ ਰੋਡ ਦੇ ਉੱਤੇ ਖੇਤ ਹੋਣ ਦਾ ਇਹ ਫਾਇਦਾ ਹੁੰਦਾ ਕਿ ਅਸੀਂ ਮਾਰਕੀਟ ਵਾਲੇ ਪਾਸੇ ਤੋਂ ਊਣੇ ਨਹੀਂ ਰਹਿ ਜਾਂਦੇ। ਸੋ ਇੱਥੋਂ ਗੁੜ ਵੀ ਬਣੇਗਾ ਗੰਨੇ ਦਾ, ਸ਼ੱਕਰ ਵੀ ਬਣੇਗੀ ਤੇ ਗੰਨੇ ਤੋਂ ਜੂਸ ਬਣਾ ਕੇ ਵੀ ਜਿਹੜਾ ਹੈਗਾ ਤੁਹਾਡੀ ਸੇਵਾ ਦੇ ਵਿੱਚ ਅਰਪਿਤ ਕੀਤਾ ਜਾਊਗਾ। ਸੋ ਤੁਸੀਂ ਦੇਖ ਰਹੇ ਹੋ ਗੰਨੇ ਦੀ ਬਿਜਾਈ ਦਾ ਕੰਮ ਇੱਥੇ ਸ਼ੁਰੂ ਹੋ ਚੱਲਿਆ ਤੇ ਬਾਈ ਜੀ ਭੋਲਾ ਸਿੰਘ ਆਪਣੇ ਨਾਲ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ
ਹਾਂ ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਕਿ ਕਿੰਨੇ ਸਾਲਾਂ ਤੋਂ ਤੁਸੀਂ ਕੈਨੇਡਾ 'ਚ ਸੀ ਤੇ ਕੈਨੇਡਾ ਛੱਡ ਕੇ ਪੰਜਾਬ ਆ ਕੇ kudrti kheti ਸ਼ੁਰੂ ਕਰਨੀ ਹੈ, ਇਹਦਾ ਮਨ ਕਿਵੇਂ ਬਣਿਆ?
ਅਕਾਲ। ਇਹ ਤਾਂ ਮੇਰੇ ਇੱਕ 26 ਸਾਲ ਤੋਂ ਮੈਂ ਉੱਥੇ ਸੀਗਾ, 26 ਸਾਲ ਬਾਅਦ ਆਇਆ।
ਜੀ।
ਇਹ ਤਾਂ ਮੇਰੇ ਪਹਿਲਾਂ ਹੀ ਸੀਗਾ ਮਨ ਚੋਂ, ਜਦੋਂ ਮੈਂ ਉੱਥੇ ਜਾਣੀ ਕਿ ਮੈਂ ਫਸ ਗਿਆ ਸੀ ਇੱਕ ਹਿਸਾਬ ਦਾ। ਉਹ ਮੇਰਾ ਜਵਾਕ ਸੀ, ਉਹ ਫਿਰ ਫੈਮਿਲੀ ਨੂੰ ਪਾਲਣਾ ਸੀ ਉੱਥੇ, ਜਾਣੀ ਕਿ ਫੈਮਿਲੀ ਆਪਦਾ ਘਰ ਮੇਰਾ ਫ੍ਰੀ ਹੋ ਗਿਆ ਸਾਰਾ ਕੁਝ।
ਸੋ ਇਹ kudrti kheti ਕਰਨੀ ਆ, ਇਹ ਮਨ 'ਚ ਵਿਚਾਰ ਕਿਵੇਂ ਆਇਆ?
ਉੱਥੇ ਮੈਂ ਕੁਦਰਤੀ ਸ਼ਹਿਰ ਚੋਂ ਬਾਹਰ 2 ਕਿੱਲੇ ਲੈ ਲਏ।
ਹੂੰ
ਉੱਥੇ ਕੈਨੇਡਾ ਵਾਲੀ ਜਦੋਂ ਉੱਥੇ ਦੇਖਿਆ ਗੰਡੋਏ ਆ, ਮੈਂ ਆਲੂ ਲਾਏ ਬਿਨਾਂ ਰੇਹ ਸਪਰੇ ਤੋਂ ਆਲੂ, ਗੰਢੇ ਤੇ ਲਸਣ ਮੈਂ ਉੱਥੇ ਘਰ ਦੇ ਖਾਂਦਾ ਸੀ ਕੈਨੇਡਾ 'ਚ ਵੀ।
ਹੂੰ
ਫਿਰ ਮੈਂ ਕਿਹਾ ਕਾਹਤੋਂ ਨਾ ਵੀ ਪਿੰਡ ਜਾ ਕੇ ਕਰਾਂ, ਇੱਥੇ ਤਾਂ ਮੈਂ ਕਲਾ ਸਾਰਾ ਸਾਲ ਖਾ ਸਕਦਾ ਉੱਥੇ।
ਹੂੰ ਉਥੇ ਸੀਜ਼ਨ ਹੁੰਦਾ।
ਹਾਂ, ਉੱਥੇ ਬਸ ਐਵੇਂ ਕਲਾ ਵੀ 4 ਮਹੀਨਿਆਂ ਦਾ ਉਦੋਂ।
ਹਾਂ, ਜਦੋਂ ਬਰਫ਼ ਹਟ ਗਈ ਉਦੋਂ ਹੀ ਹੈ।
ਹਾਂ, ਹਾਂਜੀ ਹਾਂਜੀ
ਸੋ ਦੋਸਤੋ, ਬਾਈ ਜੀ ਨੇ ਕੈਨੇਡਾ ਦੇ ਵਿੱਚ 2 ਏਕੜ ਜ਼ਮੀਨ ਲੈ ਕੇ ਸ਼ਹਿਰੋਂ ਬਾਹਰ ਖੁਦ ਉੱਥੇ ਖੇਤੀ ਸ਼ੁਰੂ ਕੀਤੀ। ਉੱਥੇ ਇਹਨਾਂ ਨੇ ਦੇਖਿਆ ਕਿ ਅੰਨ੍ਹੇਵਾਹ ਜ਼ਮੀਨ ਦੇ ਵਿੱਚ ਗੰਡੋਏ ਆ ਤੇ ਆਪਾਂ ਗੰਡੋਏ ਖਤਮ ਕਰੀ ਬੈਠੇ ਆ।
ਹਾਂਜੀ।
ਠੀਕ ਹੈ, ਪਾ ਪਾ ਕੇ ਪਦਾਨਾ, ਪਾ ਪਾ ਕੇ ਫਟੇਰਾ, ਰੀਜੈਂਟ ਵਰਗੀਆਂ ਦਾਣੇਦਾਰ ਜ਼ਹਿਰਾਂ, ਕੈਮੀਕਲ ਖਾਦਾਂ।
ਤਾਂ ਉੱਥੇ ਇਹਨਾਂ ਨੇ ਆਲੂ ਵੀ ਪੈਦਾ ਕੀਤੇ, ਪਿਆਜ਼ ਵੀ ਪੈਦਾ ਕੀਤੇ। ਉੱਥੇ ਆਪਾਂ ਨੂੰ ਪਤਾ ਕਿ 4 ਕੁ ਮਹੀਨਿਆਂ ਦਾ ਸੀਜ਼ਨ ਹੁੰਦਾ, ਤੁਸੀਂ ਸਾਰਾ ਸਾਲ ਉੱਥੇ ਖੇਤੀ ਨਹੀਂ ਕਰ ਸਕਦੇ। ਤਾਂ ਇਹਨਾਂ ਦੇ ਮਨ 'ਚ ਆਇਆ ਵੀ ਯਾਰ ਇੱਥੇ ਮੈਂ 4 ਮਹੀਨਿਆਂ ਦੇ ਵਿੱਚ ਜੇ ਆਪਣੇ ਪਰਿਵਾਰ ਵਾਸਤੇ ਜ਼ਹਿਰ ਮੁਕਤ ਖੁਰਾਕ ਪੈਦਾ ਕਰ ਸਕਦਾ, ਤਾਂ ਪੰਜਾਬ 'ਚ ਜਾ ਕੇ ਤਾਂ ਮੈਂ ਵੱਧ ਤੋਂ ਵੱਧ ਲੋਕਾਂ ਦੇ ਵਾਸਤੇ ਸਾਰਾ ਸਾਲ ਜ਼ਹਿਰ ਮੁਕਤ ਖੁਰਾਕ ਪੈਦਾ ਕਰ ਸਕਦਾ।
ਹਾਂਜੀ,
ਤੇ ਇਸ ਕਰਕੇ ਇਹ ਜਦੋਂ ਆਪਣੇ ਬੱਚਿਆਂ ਵੱਲੋਂ ਸੁਰਖਰੂ ਹੋਏ, ਜਿਹੜਾ ਘਰ ਉੱਥੇ ਕਿਸ਼ਤਾਂ ਤੇ ਲਿਆ ਸੀ ਉਧਰੋਂ ਸੁਰਖਰੂ ਹੋਏ, ਤਾਂ ਉਦੋਂ ਤੁਰੰਤ ਹੀ ਪੱਕੇ ਪੈਰੀਂ ਪੰਜਾਬ ਆ ਗਏ।
ਜਾਓ।
ਤੇ ਅੱਜ ਇੱਥੇ ਵਾਹਿਗੁਰੂ ਦੀ ਕਿਰਪਾ ਨਾਲ ਗੁਰਦੁਆਰਾ ਤੰਬੂ ਮਾਲ ਦੇ ਚਰਨਾਂ 'ਚ ਜਿਹੜਾ ਹੈਗਾ ਮੋਗਾ ਫਿਰੋਜ਼ਪੁਰ ਰੋਡ ਤੇ ਡਗਰੂ ਪਿੰਡ 'ਚ, ਇਹ ਜਿਹੜਾ ਹੈਗਾ kudrti kheti ਦਾ ਮੁੱਢ ਬੰਨਿਆ ਜਾ ਚੁੱਕਿਆ।
ਹਾਂਜੀ,
ਤੇ ਵਾਹਿਗੁਰੂ ਦੀ ਕਿਰਪਾ ਦਾ ਆਲਮ ਇਹ ਹੈ ਕਿ ਭੂਰ ਜੀ ਵੀ ਪੈਣੀ ਸ਼ੁਰੂ ਹੋ ਗਈ ਹੈ, ਸਾਡਾ ਬੀ ਵੀ ਪੈ ਚੱਲਿਆ ਤੇ ਅੱਜ ਇਹ ਬਿਜਾਈ ਮੁਕੰਮਲ ਹੋ ਜੂਗੀ। ਤੇ ਆਉਣ ਵਾਲੇ ਸਮੇਂ 'ਚ ਲਗਾਤਾਰ ਤੁਹਾਨੂੰ ਇੱਥੋਂ ਅਪਡੇਟ ਦਿੰਦੇ ਰਵਾਂਗੇ ਤੇ ਫੇਰ ਇੱਕ ਦਿਨ ਆਊਗਾ ਜਦੋਂ ਅਸੀਂ ਤੁਹਾਨੂੰ ਇੱਥੋਂ ਹੀ ਗੰਨੇ ਦਾ ਜੂਸ ਉਪਲਬਧ ਕਰਾਵਾਂਗੇ, ਅੰਮ੍ਰਿਤਮਈ ਪਿਓਰ ਗੁੜ kudrti kheti ਵਾਲਾ, ਪਿਓਰ ਸ਼ੱਕਰ kudrti kheti ਵਾਲੀ ਇੱਥੋਂ ਤੁਹਾਡੀ ਸੇਵਾ 'ਚ ਹਾਜ਼ਰ ਕਰਾਂਗੇ। ਸੋ ਬਣੇ ਰਹੋ, ਜੁੜੇ ਰਹੋ। ਬਾਈ ਭੋਲਾ ਸਿੰਘ ਡਗਰੂ, ਇਹਨਾਂ ਦਾ ਫੋਨ ਨੰਬਰ ਤੁਹਾਡੀ ਸਕਰੀਨ ਤੇ ਮੌਜੂਦ ਆ। ਸੋ ਬਾਕੀ ਗੱਲਾਂ ਆਉਣ ਵਾਲੀ ਵੀਡੀਓਜ਼ ਦੇ ਰਾਹੀਂ ਤੁਹਾਡੇ ਨਾਲ ਕਰਦੇ ਰਵਾਂਗੇ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਬਸ।